ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸੰਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸੰਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ, ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸੰਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸੰਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ, ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸੰਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸੰਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸੰਮਨ ਭੇਜ ਦਿੱਤੇ ਗਏ। ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ, ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸੰਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸੰਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸੰਮਨ ਭੇਜ ਦਿੱਤੇ ਗਏ। ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ, ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸੰਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸੰਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ? ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ, ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤਾਂ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ? ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤਾਂ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸੰਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸੰਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸੰਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ ਕੇਸ ਨੰਬਰ ਦੀ ਗੱਲ ਕਰੀਏ ਤਾਂ ਬਾਈ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਸੀਗੀ, ਉਸ ਦੇ ਘਰ ਦੇ ਉੱਪਰ ਵਿਜੀਲੈਂਸ ਦੀ ਰੇਡ ਹੋਈ ਸੀਗੀ ਤੇ ਉਸ ਸਮੇਂ ਦਾ ਇਹ ਜੋ ਕੇਸ ਹੈ ਜਿਸ ਦੇ ਵਿੱਚ ਹੁਣ ਗਨੀਵ ਮਜੀਠੀਆ ਦੇ ਭਰਾ ਨੂੰ ਵੀ ਜੋੜ ਲਿਆ ਗਿਆ ਹੈ ਤੇ ਉਸ ਨੂੰ ਵਿਜੀਲੈਂਸ ਦਫ਼ਤਰ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਿਕਰਮ ਸਿੰਘ ਮਜੀਠੀਆ ਦੀ ਜੋ ਮੁਸੀਬਤ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੀ ਹਾਂ, ਇਸ ਦੇ ਨਾਲ ਹੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਜੋ ਰਿਸ਼ਤੇਦਾਰ ਹੈ ਉਸ ਨੂੰ ਵੀ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ। ਇਸ ਦੇ ਨਾਲ ਹੀ Gajpat Grewal ਨੂੰ ਸੰਮਨ ਭੇਜੇ ਗਏ ਸਨ ਤੇ ਬੀਤੇ ਦਿਨ ਉਹਨਾਂ ਨੂੰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਪੇਸ਼ ਹੋਣ ਦੇ ਲਈ ਕਿਹਾ ਸੀਗਾ, ਪਰ ਜੋ Gajpat Grewal ਹੈ ਉਹ ਬੀਤੇ ਦਿਨ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਵਿਜੀਲੈਂਸ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ, ਸੰਮਨ ਭੇਜੇ ਗਏ ਸਨ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਸੋਲਾਂ ਸਤੰਬਰ ਯਾਨੀ ਕਿ ਅੱਜ ਜੋ Gajpat Grewal ਹੈ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਗਿਆਰਾਂ ਵਜੇ ਪੇਸ਼ ਹੋਣਾ ਹੈ। ਪਰ ਇੱਥੇ ਸਵਾਲ ਕਈ ਬਣਦੇ ਨਜ਼ਰ ਆ ਰਹੇ ਨੇ ਕਿ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ Gajpat Grewal vigilance ਦਫ਼ਤਰ ਮੋਹਾਲੀ ਵਿੱਚ ਪੇਸ਼ ਨਹੀਂ ਹੋਏ ਸਨ, ਕਿ ਅੱਜ ਵੀ ਉਹ ਅਜਿਹਾ ਹੀ ਕਰਨਗੇ, ਵਿਜੀਲੈਂਸ ਦਫ਼ਤਰ ਉਹ ਨਹੀਂ ਪੇਸ਼ ਹੋਣਗੇ? ਗਿਆਰਾਂ ਵਜੇ ਤੱਕ ਦੀ ਜੋ ਰਿਪੋਰਟ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ Gajpat Grewal ਅੱਜ ਵਿਜੀਲੈਂਸ ਦਫ਼ਤਰ ਪਹੁੰਚੇ ਕਿ ਨਹੀਂ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਉਹ ਨਹੀਂ ਪਹੁੰਚੇ ਸਨ ਵਿਜੀਲੈਂਸ ਦਫ਼ਤਰ ਤੇ ਸੰਮਨ ਭੇਜ ਦਿੱਤੇ ਗਏ ਇੱਕ ਵਾਰੀ ਫੇਰ ਤੋਂ Gajpat Grewal ਨੂੰ। Gajpat Grewal ਦੀ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦੇ ਭਰਾ Gajpat Grewal ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਸਨ ਤੇ ਬਿਕਰਮ ਸਿੰਘ ਮਜੀਠੀਆ ਦੀਆਂ ਜੋ ਮੁਸੀਬਤਾਂ ਨੇ ਉਹ ਕੱਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਤੇ ਇਸ ਦੇ ਨਾਲ ਹੀ ਜੋ